ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀਓ, ਆਪ ਜੀ ਦੇ ਦਰ ਘਰ ਤੇ ਪਾਤਸ਼ਾਹ ਜੀਓ ਜੋ ਚੁਪਹਿਰਾ ਸਾਹਿਬ ਚੱਲਦਾ ਹੈ ਪਾਤਸ਼ਾਹ ਜੀਓ, ਸੰਗਤਾਂ ਬਾਣੀ ਦਾ ਜਾਪ ਕਰਦੀਆਂ ਹਨ ਪਾਤਸ਼ਾਹ ਜੀਓ। ਸੋ ਆਪ ਜੀ ਦੀ ਕਿਰਪਾ ਨਾਲ ਹੀ ਕਰਦੀਆਂ ਹਨ ਪਾਤਸ਼ਾਹ ਜੀਓ। ਆਪਣੇ ਹੀ ਸਮੱਤ ਬਖਸ਼ਣੀ ਹੈ, ਆਪਣੇ ਗੁਰਮਤਿ ਬਖਸ਼ਣੀ ਹੈ, ਆਪਣੇ ਹੀ ਪਾਤਸ਼ਾਹ ਜੀਓ ਸਾਰੀ ਕਿਰਪਾ ਕਲਾ ਵਰਤਾਣੀ ਹੈ। ਸੋ ਕਿੰਤੂ ਪਰੰਤੂ ਕਰਨ ਵਾਲਿਆਂ ਨੂੰ ਬੇਨਤੀ ਹੈ ਭਾਈ, ਜ਼ਿਆਦਾ ਗਿਆਨ ਨੁਕਸਾਨਦੇਹ ਹੋ ਸਕਦਾ ਹੈ। ਸ਼ਰਧਾ ਦੇ ਉੱਤੇ ਕਿੰਤੂ ਪਰੰਤੂ ਨਾ ਕਰਿਆ ਕਰੋ। ਜਿੰਨੀ ਬਾਣੀ ਹੋ ਸਕੇ ਉਨੀ ਪੜ੍ਹਨ ਦਿਓ ਸੰਗਤ ਨੂੰ। ਇੰਨੀ ਕੁ ਬਾਣੀ, ਇੰਨਾ ਕੁ ਪ੍ਰੇਮ ਪੈ ਜੇ ਉਹਨਾਂ ਦਾ ਬਾਣੀ ਨਾਲ ਕਿ ਰਾਤ ਨੂੰ ਵੀ ਸੁੱਤੇ ਪਏ ਵੀ ਉਹਨਾਂ ਦੀ ਬਾਣੀ ਆਪੇ ਚੱਲਣ ਲੱਗ ਜੇ। ਇਹੋ ਜਿਹੀ ਸਰੋਂ ਮੰਗ ਮੰਗਿਆ ਕਰੋ, ਅਰਦਾਸ ਕਰਿਆ ਕਰੋ। ਸੋ ਪਾਤਸ਼ਾਹ ਜੀਓ ਸਦਾ ਕਿਰਪਾ ਬਖਸ਼ਾਈ ਸਕਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।